ਅੱਜ ਸਥਾਨਕ ਜਰੱਖੜ ਹਾਕੀ ਐਸਟਰੋਟਰਫ਼ ਤੇ ਪੰਜਾਬ ਖੇਡ ਵਿਭਾਗ ਵੱਲੋਂ ਜ਼ਿਲ੍ਹਾ ਖੇਡ ਅਫਸਰ ਕੁਲਦੀਪ ਸਿੰਘ ਚੁੰਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਖੇਡਾਂ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਮੰਤਵ ਨਾਲ ਡੇ ਸਰਕਾਰ ਲਈ ਲੜਕੇ ਅਤੇ ਲੜਕੀਆਂ ਦੇ ਟਰਾਇਲ ਕਰਵਾਏ ਗਏ ਨੇ, ਜਿਸ ਵਿੱਚ ਲਗਭਗ 200 ਦੇ ਕਰੀਬ ਬੱਚਿਆਂ ਨੇ ਭਾਗ ਲਿਆ ਏ। ਇਸ ਮੌਕੇ ਬੱਚਿਆਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਇਹਨਾਂ ਟਰਾਇਲਾਂ ਵਿੱਚ ਵੱਖ-ਵੱਖ ਵਰਗ ਦੇ ਖਿਡਾਰੀਆਂ ਨੇ ਹਿੱਸਾ ਵੀ ਲਿਆ ਏ। ਇਸ ਮੌਕੇ ਜਰੱਖੜ ਦੇ ਹਾਕੀ ਕੋਚ ਪ੍ਰਗਟ ਸਿੰਘ, ਬਲਜੀਤ ਕੌਰ ਜਲਾਲਦੀਵਾਲ, ਕੋਚ ਮਨਪ੍ਰੀਤ ਸਿੰਘ ਮੁੰਡੀਆਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਪ੍ਰਬੰਧਕੀ ਕਾਗਜ਼ੀ ਕਾਰਵਾਈ ਦੇ ਨਾਲ-ਨਾਲ ਉਹਨਾਂ ਦੇ ਹੁਨਰ ਨੂੰ ਵੀ ਤਰਾਸ਼ਦੇ ਨਜ਼ਰ ਆਏ ਨੇ। ਪੰਜਾਬ ਦੀ ਨਾਮਵਰ ਸ਼ਖਸੀਅਤ ਜਗਰੂਪ ਸਿੰਘ ਜਰੱਖੜ ਇਸ ਅਵਸਰ ਪਰ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਆਓ ਦੇਖਦੇ ਹਾਂ ਲੁਧਿਆਣੇ ਤੋਂ ਗੁਰਪ੍ਰੀਤ ਸਿੰਘ ਗੋਪੀ ਦੀ ਇਹ ਖਾਸ ਰਿਪੋਰਟ।
ਸਪੋਰਟਸ ਡਿਪਾਰਟਮੈਂਟ ਵੱਲੋਂ ਜਿਹੜੇ ਡੇ ਸਕਾਲਰ ਵਿੰਗ ਨੇ, ਉਹਨਾਂ ਦੇ ਟਰਾਇਲ ਜਰੱਖੜ ਖੇਡ ਸਟੇਡੀਅਮ ਵਿਖੇ ਲਏ ਜਾ ਰਹੇ ਨੇ ਤੇ ਬੜਾ ਵਧੀਆ ਮੈਂ ਦੇਖਿਆ ਬੱਚਿਆਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਇਹਨਾਂ ਟਰਾਇਲਾਂ ਨੂੰ। ਔਰ ਇਹਦੇ ਵਿੱਚ ਜਿੰਨੇ ਸਾਡੇ ਲੋਕਲ ਫੀਡਿੰਗ ਸੈਂਟਰ ਨੇ ਹਾਕੀ ਦੇ, ਤੇ ਉਹਨਾਂ ਦੇ ਟਰਾਇਲ ਨੇ, ਜਿੱਦਾਂ ਕਬੱਡੀ ਤੇ ਆਪਣਾ ਕਿੱਲਾ ਰੈਫਰ, ਜਲਾਲਦੀਵਾਲ ਤੇ ਮੁੰਡੀਆਂ। ਤੇ ਸਭ ਤੋਂ ਇਹਦੇ ਵਿੱਚ ਮੈਨੂੰ ਵਧੀਆ ਗੱਲ ਇਹ ਲੱਗੀ ਆ ਵੀ ਮੁੰਡਿਆਂ ਦੇ ਵਿੱਚ ਤਾਂ ਕਾਫੀ ਉਤਸ਼ਾਹ ਹੈਗਾ ਹੀ ਹੈਗਾ, ਔਰ ਕੁੜੀਆਂ ਵੀ ਵੱਡੇ ਪੱਧਰ ਤੇ ਇਹਨਾਂ ਟਰਾਇਲਾਂ ਦੇ ਵਿੱਚ ਆਈਆਂ ਨੇ। ਤੇ ਔਰ ਕੁੱਲ ਜਿੰਨੀਆਂ ਹਰ ਸੈਂਟਰ ਨੂੰ ਸੀਟਾਂ ਅਲਾਟ ਹੋਈਆਂ ਨੇ, ਓਨੇ ਬੱਚੇ ਸਿਲੈਕਟ ਹੋਣਗੇ। ਤੇ ਪਰ ਬੱਚੇ ਵੱਡੀ ਗਿਣਤੀ ਵਿੱਚ ਆਏ ਨੇ ਤੇ ਉਹਨਾਂ ਨੂੰ ਸਪੋਰਟਸ ਡਿਪਾਰਟਮੈਂਟ ਵੱਲੋਂ ਉਹਨਾਂ ਦੇ ਆਪਦੇ ਵਿਧੀ ਵਿਧਾਨ ਮੁਤਾਬਕ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਤੇ ਇਹ ਵਧੀਆ ਗੱਲ ਆ ਵੀ ਜੇ ਅਸੀਂ ਆਪਦੇ ਸਪੋਰਟਸ ਕਲਚਰ ਨੂੰ, ਖਾਸ ਕਰਕੇ ਹਾਕੀ ਕਲਚਰ ਨੂੰ ਮਜ਼ਬੂਤ ਕਰਨਾ, ਤੇ ਜੋ ਸਰਕਾਰ ਉਪਰਾਲੇ ਕਰ ਰਹੀ ਹੈ ਬੜਾ ਵਧੀਆ, ਔਰ ਸਾਨੂੰ ਵੀ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ। ਖਾਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਬੱਚਿਆਂ ਦੇ ਮਾਪੇ ਨੇ, ਮਾਪਿਆਂ ਨੂੰ ਜ਼ਰੂਰ ਵੱਡੀ ਗਿਣਤੀ ਵਿੱਚ ਆਉਣਾ ਚਾਹੀਦਾ, ਕਿਉਂਕਿ ਜੇ ਅਸੀਂ ਆਪਦੀ ਸਪੋਰਟਸ ਨੂੰ ਪ੍ਰਮੋਟ ਕਰਨਾ ਜਾਂ ਸਪੋਰਟਸ ਕਲਚਰ ਮਜ਼ਬੂਤ ਕਰਨਾ ਵਾ, ਤਾਂ ਸਾਨੂੰ ਬਾਹਰਲੇ ਦੇਸ਼ਾਂ ਦੀ ਨਕਲ ਕਰ ਲੈਣੀ ਚਾਹੀਦੀ ਆ। ਆਸਟ੍ਰੇਲੀਆ ਦੇ ਵਿੱਚ ਮੈਂ ਦੇਖਿਆ ਵੀ ਜੇਕਰ ਬੱਚੇ ਆਪਦਾ ਜਦੋਂ ਵੀ ਪਲੇਇੰਗ ਲਈ ਗਰਾਊਂਡ 'ਚ ਆਉਂਦੇ ਨੇ, ਤਾਂ ਮਾਂ-ਬਾਪ ਉਹਨਾਂ ਦੇ ਨਾਲ ਹੁੰਦੇ ਨੇ, ਮਾਪੇ ਨਾਲ ਹੁੰਦੇ ਨੇ। ਔਰ ਸਾਡੇ ਮਾਪਿਆਂ 'ਚ ਇਹ ਰੁਝਾਨ ਨਹੀਂ ਹੈਗਾ। ਹਾਂ, ਪਬਲਿਕ ਸਕੂਲਾਂ ਦੇ ਵਿੱਚ ਕੋਈ ਪੇਰੈਂਟਸ ਮੀਟਿੰਗ ਹੁੰਦੀ ਆ ਜਾਂ ਕੋਈ ਵੀ ਫੰਕਸ਼ਨ ਹੁੰਦਾ, ਮਾਪੇ ਉੱਥੇ ਵੱਡੀ ਗਿਣਤੀ ਸ਼ਿਰਕਤ ਕਰਦੇ ਆ। ਤੇ ਇਸੇ ਕਰਕੇ ਸਾਡਾ ਪਬਲਿਕ ਸਕੂਲਾਂ ਦਾ ਜਿਹੜਾ ਪੜ੍ਹਾਈ ਦਾ ਸਿਸਟਮ ਆ, ਕਾਫੀ ਮਜ਼ਬੂਤ ਆ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਿਹੜੇ ਬੱਚੇ ਸਪੋਰਟਸ ਕਰਦੇ, ਉਹਨਾਂ ਦੇ ਮਾਪੇ ਗਰਾਊਂਡਾਂ 'ਚ ਕਿਉਂ ਨਹੀਂ ਆਉਂਦੇ। ਜੇ ਗਰਾਊਂਡਾਂ 'ਚ ਆਉਣਗੇ ਤੇ ਇਹਦੇ ਨਾਲ ਔਰ ਪੰਜਾਬ ਦਾ ਭਲਾ ਤਾਂ ਹੋਵੇਗਾ, ਪੰਜਾਬ ਦੀ ਜਿਹੜਾ ਸਪੋਰਟਸ ਕਲਚਰ ਉਹ ਮਜ਼ਬੂਤ ਹੋਵੇਗਾ। ਸਭ ਤੋਂ ਅਹਿਮ ਗੱਲ ਇਹ ਹੋਏਗੀ ਵੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਡਰੱਗ ਦੀ ਵੱਡੀ ਸਮੱਸਿਆ ਉਹ ਆਪਦੇ ਆਪ ਖਤਮ ਹੋ ਜਾਵੇਗੀ ਤੇ ਇੰਨੀ ਕੁ ਮੇਰੀ ਬੇਨਤੀ।
ਅੱਜ ਜਗਰੂਪ ਸਰ, ਕਿੰਨੇ ਕੁ ਬੱਚੇ ਅੱਜ ਇੱਥੇ ਪਾਰਟਿਸਿਪੇਟ ਕਰ ਰਹੇ, ਟਰਾਇਲ ਦੇਣ ਪਹੁੰਚੇ ਹੋਏ ਆ ਜਰਖੜ ਵਿਖੇ?
ਮੇਰੇ ਖਿਆਲ 200-250 ਬੱਚਾ, ਜਿੰਨਾ ਕੁ ਮੈਂ ਦੇਖਿਆ ਵਾ ਕਿ 250 ਬੱਚੇ ਦਾ ਇਸ ਟਾਈਮ ਗਰਾਊਂਡ 'ਚ ਬੈਠਾ ਹੀ ਆ। ਦੋ ਸੈਂਟਰਾਂ ਦਾ ਕੰਮ ਮੁਕੰਮਲ ਵੀ ਹੋ ਚੁੱਕਿਆ ਵਾ ਤੇ 300 ਦੇ ਕਰੀਬ ਬੱਚਾ ਹੋ ਸਕਦਾ। ਤੇ ਬੜਾ ਇਹ ਵਧੀਆ, ਇੱਕ ਜ਼ਿਲ੍ਹੇ ਦੇ ਵਿੱਚ ਇਹ ਹਾਕੀ ਨੂੰ, ਖਾਸ ਕਰਕੇ ਕੁੜੀਆਂ ਨੂੰ, ਮੈਂ ਵਾਰ-ਵਾਰ ਕਹਿਣਾ ਵੀ ਕੁੜੀਆਂ ਵੱਡੀ ਗਿਣਤੀ ਵਿੱਚ ਪਹੁੰਚੀਆਂ ਨੇ ਤੇ ਇੱਕ ਬੜੀ ਵਧੀਆ ਗੱਲ ਆ। ਤੇ ਇਹਨਾਂ ਦੇ ਵਿੱਚੋਂ ਜਿੰਨੀਆਂ ਜਿੰਨੀਆਂ ਸੀਟਾਂ ਜਿਹੜੀਆਂ ਸੈਂਟਰ ਨੂੰ ਅਲਾਟ ਹੋਈਆਂ ਨੇ, ਉਹ ਓਨੇ ਬੱਚੇ ਸਿਲੈਕਟ ਹੋ ਜਾਣਗੇ ਤੇ ਬਾਕੀਆਂ ਨੂੰ ਅਗਲੇ ਸਾਲ ਟਰਾਈ ਕਰਨੀ ਪਊ।
ਸੋ ਇਹਨਾਂ ਟਰਾਇਲਾਂ ਤੋਂ ਬਾਅਦ ਵੀ ਕੋਈ ਟਰਾਇਲ ਹੋਰ ਜਿਹੜੇ ਹੋਣ ਵਾਲੇ ਆ ਜਰਖੜ ਵਿਖੇ?
ਹਾਂਜੀ, ਇਹ ਸਾਡੇ ਜ਼ਿਲ੍ਹੇ ਦੇ ਸਪੋਰਟਸ ਡਿਪਾਰਟਮੈਂਟ ਦੇ ਟਰਾਇਲ ਨੇ। ਇਸ ਤੋਂ ਬਾਅਦ ਪੰਜਾਬ ਪੱਧਰ ਤੇ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ, ਉਹ ਟਰਾਇਲ ਹੋਣਗੇ। ਜਰਖੜ ਹਾਕੀ ਅਕੈਡਮੀ ਦੇ ਤਿੰਨ ਵਿੰਗ ਨੇ, ਉਹਦੇ ਵਿੱਚ ਅੰਡਰ 14, ਅੰਡਰ 17 ਐਂਡ ਅੰਡਰ 19, ਉਹ ਸਾਰੇ ਬੱਚੇ ਸਿਲੈਕਟ ਕੀਤੇ ਜਾਣਗੇ। ਹੋਰ ਸੈਂਟਰਾਂ ਦੇ ਵੀ ਟਰਾਇਲ ਇੱਥੇ ਹੋਣਗੇ। ਤੇ ਸਾਨੂੰ ਤਾਂ ਇੱਕ ਬੜੀ ਮਾਣ ਵਾਲੀ ਗੱਲ ਆ ਕਿ ਇਸ ਟਾਈਮ ਲੁਧਿਆਣਾ ਐਸਟ੍ਰੋਟਰਫ ਸਰਕਾਰ ਨੇ ਪੱਟੀ ਹੋਈ ਆ ਵੀ ਸਾਡੀ ਜਿਹੜੀ ਐਸਟ੍ਰੋਟਰਫ ਆ, ਉਹ ਹਾਕੀ ਲਈ ਬੜੇ ਵਧੀਆ ਪੱਧਰ ਤੇ, ਵੱਡੇ ਪੱਧਰ ਤੇ ਯੂਜ਼ ਹੋ ਰਹੀ ਹੈ ਤੇ ਕਿਉਂਕਿ ਸਾਡੀ ਨਿੱਜੀ ਟਰਫ ਹੈਗੀ ਆ। ਤੇ ਇਸ ਕਰਕੇ ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ, ਜਿਹੜੀਆਂ NGO ਜਾਂ ਸਪੋਰਟਸ ਅਕੈਡਮੀ ਆਪਦੇ ਦਮ ਤੇ ਕੰਮ ਕਰ ਰਹੀਆਂ ਨੇ, ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿੱਦਾਂ ਹੁਣ ਇਹ ਜਰਖੜ ਹਾਕੀ ਅਕੈਡਮੀ ਆ, ਕਬੱਡੀ ਸੈਂਟਰ ਹੈਗਾ, ਕਿਲ੍ਹਾ ਰਾਏਪੁਰ ਆ, ਮੁੰਡੀਆਂ ਸੈਂਟਰ ਆ, ਇਹ ਆਪਦੇ ਦਮ ਤੇ ਬੜਾ ਵਧੀਆ ਕੰਮ ਕਰ ਰਹੇ ਨੇ। ਫਿਰ ਉੱਧਰ ਜਗਰਾਉਂ ਬੈਲਟ ਦੇ ਵਿੱਚ ਬੜਾ ਵਧੀਆ ਕੰਮ ਹੋ ਰਿਹਾ, ਚਚਰਾਲੀ ਸੈਂਟਰ ਹੈ ਤੇ ਰੂਮੀ ਦੇ ਵਿੱਚ ਹੈ। ਜਿੱਥੇ ਜਿੱਥੇ ਵੀ ਇਹ ਕੰਮ ਹੋ ਰਿਹਾ, ਉੱਥੇ ਸਰਕਾਰ ਨੂੰ ਇਹਨਾਂ ਸੈਂਟਰ ਦੀ ਬਾਂਹ ਫੜਨੀ ਚਾਹੀਦੀ ਹੈ, ਇਹਨਾਂ ਨੂੰ ਕੋਈ ਨਾ ਕੋਈ ਪੱਕੀ ਗ੍ਰਾਂਟ ਦੇਣੀ ਚਾਹੀਦੀ ਆ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ।
ਧੰਨਵਾਦ ਸਰ।
Thank you ਜੀ।
ਹਾਂਜੀ, ਮੈਂ ਮੁਥੂਟ ਫਾਈਨੈਂਸ ਕੰਪਨੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਸਮੇਂ ਸਮੇਂ ਸਿਰ ਸਪਾਂਸਰ ਕੀਤਾ, ਰਾਊਂਡ ਗਲਾਸ ਹਾਕੀ ਅਕੈਡਮੀ ਪੰਜਾਬ ਅਤੇ ਹੋਰ ਵੀ ਜਿਹੜੇ ਪਤਵੰਤੇ ਸੱਜਣ ਹੈ, ਜਿਹੜੀ ਮਦਦ ਕਰ ਰਹੇ ਆ ਬੱਚਿਆਂ ਦੇ ਲਈ। ਅਤੇ ਅਸੀਂ ਗਰਲਸ ਲਈ ਜਿਹੜਾ ਹੈ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਹੇ ਹਾਂ। ਅਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਉਣ ਵਾਲੇ ਟਾਈਮ 'ਚ ਇਹ ਬੱਚੇ ਜਿਹੜੇ ਸਾਡੇ ਹੈਗੇ, ਦੇਸ਼ ਦਾ ਭਵਿੱਖ ਹੈ ਅਤੇ ਇਹਨਾਂ ਨੂੰ ਅਸੀਂ ਅੱਗੇ ਲੈ ਕੇ ਜਾਣਾ ਹੈ ਤਾਂ ਕਿ ਸਾਡੇ ਪੰਜਾਬ, ਸਾਡੇ ਮੁੰਡੀਆਂ ਕਲਾਂ ਸਕੂਲ ਅਤੇ ਸਾਡੇ ਲੁਧਿਆਣੇ ਅਤੇ ਸਾਡੇ ਦੇਸ਼ ਦਾ ਜਿਹੜਾ ਨਾਮ ਰੋਸ਼ਨ ਹੋਵੇ।
ਸੋ ਪ੍ਰਗਟ ਭਾਜੀ, ਅੱਜ ਜਿਹੜੇ ਆ ਟਰਾਇਲ ਚੱਲ ਰਿਹਾ ਆ, ਕਿਸ ਚੀਜ਼ ਦੇ ਟਰਾਇਲ ਹੋ ਰਿਹਾ ਅੱਜ ਜਰਖੜ ਦੇ ਵਿਖੇ?
ਅੱਜ ਹੀ ਸਪੋਰਟਸ ਡਿਪਾਰਟਮੈਂਟ ਦੇ ਡੇ ਸਕਾਲਰ ਵਿੰਗਾਂ ਦੇ ਟਰਾਇਲ ਹੋ ਰਹੇ ਨੇ। ਇਹ 8 ਤੋਂ 12 ਅਪ੍ਰੈਲ ਦੇ ਵਿੱਚ ਇਹ ਟਰਾਇਲ ਸਪੋਰਟਸ ਡਿਪਾਰਟਮੈਂਟ ਨੇ ਰੱਖੇ ਨੇ ਤੇ ਅੱਜ ਮਾਤਾ ਸਾਹਿਬ ਕੌਰ ਸਟੇਡੀਅਮ ਜਰਖੜ ਵਿਖੇ ਇਹ ਟਰਾਇਲ ਹੋ ਰਹੇ ਨੇ। ਕੱਲ੍ਹ ਇਹਨਾਂ ਦੀ ਰਜਿਸਟ੍ਰੇਸ਼ਨ ਹੋਈ ਸੀਗੀ ਤੇ ਨਾਲ ਅੱਜ ਰਜਿਸਟ੍ਰੇਸ਼ਨ ਵੀ ਹੋ ਰਹੀ ਆ ਤੇ ਟਰਾਇਲ ਵੀ ਹੋ ਰਹੇ ਨੇ।
ਅੱਜ ਕਿੰਨੇ ਕੁ ਬੱਚੇ ਇੱਥੇ ਪਹੁੰਚੇ ਹੋ ਜੀ?
ਤੇ ਘੱਟ ਤੋਂ ਘੱਟ 200 ਬੱਚੇ ਦੇ ਕਰੀਬ ਅੱਜ ਆਇਆ ਜੀ ਟਰਾਇਲ ਦੇਣ, ਲੜਕੇ ਤੇ ਲੜਕੀਆਂ।
ਕੀ ਨਾਮ ਆ ਆਪਣਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਐਂਜਲ ਹੈ ਤੇ ਮੈਂ ਲੁਧਿਆਣਾ ਜ਼ਿਲ੍ਹੇ ਤੋਂ ਆਈ ਹਾਂ ਤੇ ਇੱਥੇ ਅਸੀਂ ਟਰਾਇਲ ਦੇਣ ਆਏ ਸੀਗੇ। ਇੱਥੇ ਬਹੁਤ ਜ਼ਿਆਦਾ ਅੱਛੀ ਫੈਸਿਲਿਟੀਜ਼ ਹੈ।
ਜੀ, ਮੇਰਾ ਨਾਮ ਕਿਰਨਜੀਤ ਕੌਰ ਹੈ।
ਅੱਛਾ, ਕਿੱਥੇ ਔਰ ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਜੀ, ਮੇਰੇ 10th ਦੇ ਹੁਣੇ ਪੇਪਰ ਕਲੀਅਰ ਹੋਏ ਨੇ ਤੇ ਮੈਂ ਹੁਣ ਪਲੱਸ 1 'ਚ ਜਾਣਾ ਹੈ ਤੇ ਮੈਂ ਹਾਕੀ ਖੇਡਦੀ ਹਾਂ ਮੁੰਡੀਆਂ ਕਲਾਂ, SOE Mundian Kalan ਵਿੱਚ ਪੜ੍ਹਦੀ ਹਾਂ ਤੇ ਮੇਰੇ ਕੋਚ ਦਾ ਨਾਮ ਮਨਪ੍ਰੀਤ ਸਿੰਘ ਹੈ।
ਅੱਜ ਬੇਟੇ ਇੱਥੇ ਆਏ ਹੋਏ ਹੋ ਤੁਸੀਂ, ਮੈਂ ਦੇਖਿਆ ਤੁਸੀਂ ਵਧੀਆ ਵਧੀਆ ਯੂਨੀਫਾਰਮ ਪਾਈਆਂ ਹੋਈਆਂ, ਅੱਜ ਜਰਖੜ ਦੇ ਹਾਕੀ ਐਸਟਰੋਟਰਫ ਤੇ ਆਏ ਹੋਏ ਹੋ। ਸੋ ਕਿਸ ਵਿਸ਼ੇ ਦੇ ਵਿੱਚ ਤੁਸੀਂ ਇੱਥੇ ਆਏ ਹੋਏ ਹੋ?
ਅੱਜ ਹਾਕੀ ਡਿਪਾਰਟਮੈਂਟ ਨੇ ਇੱਥੇ ਜਰਖੜ ਵਿੱਚ ਟਰਾਇਲਸ ਰੱਖੇ ਸੀ ਹਾਕੀ ਦੇ। ਅਸੀਂ ਉਹ ਹਾਕੀ ਦੇ ਟਰਾਇਲਸ ਦੇਣ ਆਏ ਹਾਂ ਡੇ ਸਕਾਲਰ ਦੇ।
ਸੋ ਬੇਟੇ ਤੁਸੀਂ ਜਿਸ ਤਰ੍ਹਾਂ ਮੈਂ ਦੇਖ, ਹਾਂਜੀ ਬੇਟੇ, ਆਪਣਾ ਸ਼ੁਭ ਨਾਮ?
ਸਰ ਜੀ, ਮੇਰਾ ਨਾਮ ਪਲਕ ਹੈ।
ਅੱਛਾ, ਕਿੱਥੇ ਪੜ੍ਹਦੇ ਹੋ ਤੁਸੀਂ?
ਸਰ ਜੀ, ਮੁੰਡੀਆਂ ਕਲਾਂ।
ਅੱਛਾ, ਅੱਜ ਕੀ ਸੀ ਬੇਟੇ ਇੱਥੇ?
ਸਰ ਜੀ, ਇੱਥੇ ਟਰਾਇਲ ਦੇਣ ਆਏ ਸੀਗੇ ਅਸੀਂ।
ਅੱਛਾ, ਕਿਹੜੀ ਚੀਜ਼ ਦੇ?
ਸਰ ਜੀ, ਅਸੀਂ ਹਾਕੀ ਖੇਡਾਂ ਦੇ ਟਰਾਇਲ ਦੇਣ ਆਏ ਸੀ।
ਅੱਛਾ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਸਰ ਜੀ, ਬਹੁਤ ਵਧੀਆ ਲੱਗਿਆ ਇੱਥੇ ਟਰਾਇਲ ਦੇ ਕੇ।
ਹਾਂਜੀ ਸਰ, ਆਪਣਾ ਸ਼ੁਭ ਨਾਮ ਜੀ?
ਹਾਂਜੀ, ਮੈਂ Manpreet Singh, lecturer physical education, SOE Mundian Kalan ਤੋਂ।
ਅੱਛਾ ਸਰ, ਅੱਜ ਜਰਖੜ ਵਿਖੇ ਬੱਚੇ ਦੇਖ ਰਹੇ ਹਾਂ ਬਹੁਤ ਆਏ ਹੋਏ ਆ, ਤੇ ਅੱਜ ਕੀ ਪ੍ਰੋਗਰਾਮ ਹੋ ਰਿਹਾ ਇੱਥੇ?
ਅੱਜ ਸਪੋਰਟਸ ਡਿਪਾਰਟਮੈਂਟ ਵੱਲੋਂ ਸਾਡੇ ਡੇ ਸਕਾਲਰ ਦੇ ਹਾਕੀ ਦੇ ਜਿਹੜੇ ਟਰਾਇਲਸ ਹੈ ਤੇ ਤਕਰੀਬਨ ਸਾਡੇ ਕੋਲ 80 ਕੁੜੀਆਂ ਜਿਹੜੀਆਂ ਹਾਕੀ ਖੇਡਦੀਆਂ ਤੇ ਇਹ ਅਸੀਂ ਸੈਕੰਡ ਕਲਾਸ ਤੋਂ ਲੈ ਕੇ ਜਿਹੜੇ ਹੈਗੇ ਪਲੱਸ 2 ਤੱਕ ਜਿਹੜੇ ਬੱਚੇ ਆਪਣੇ ਹਾਕੀ ਖੇਡਦੇ ਆ ਤੇ ਗਰਲਸ ਨੂੰ ਅਸੀਂ ਜਿਹੜਾ ਸਪੈਸ਼ਲ ਜਿਹੜਾ ਹੈਗਾ ਹਾਕੀ ਟ੍ਰੇਨਿੰਗ ਕਰਾ ਰਹੇ ਹਾਂ। ਜਿਵੇਂ ਮੈਂ ਆਪ NIS hockey coach ਹਾਂ ਤੇ as a physical education teacher ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਈਏ, ਕਿਉਂਕਿ ਗਰਲਸ ਨੂੰ ਜਿਹੜਾ ਹੈ ਮੌਕਾ ਘੱਟ ਮਿਲਦਾ ਹੈ ਤੇ ਇਸ ਕਰਕੇ ਅਸੀਂ ਜਿਹੜਾ ਹੈ ਗਰਲਸ ਨੂੰ ਟ੍ਰੇਨਿੰਗ ਦੇ ਰਹੇ ਹਾਂ ਹਾਕੀ ਦੀ ਤੇ ਸਾਡੇ ਨਾਲ ਪੇਰੈਂਟਸ ਨਾਲ ਜੁੜੇ ਹੋਏ ਆ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਆ ਅੱਗੇ ਜਾ ਕੇ ਵਧੀਆ ਜੋਬ ਕਰਨ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਤੇ ਵਧੀਆ ਹਾਕੀ ਖੇਡਣ। ਜਿਵੇਂ ਕਿ ਅਸੀਂ ਦੇਖ ਰਹੇ ਹਾਂ ਵੀ ਜਿਹੜਾ ਅੱਜ ਗਰਲਸ ਹਾਕੀ 'ਚ ਅੱਜ ਦੀ ਡੇਟ 'ਚ ਗਰਲਸ ਦਾ ਜਿਹੜਾ ਗ੍ਰਾਫ ਹੈ ਉਹ ਕਾਫੀ ਡਾਊਨ ਹੈ ਤੇ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਜਿਹੜੇ ਹਾਕੀ ਦੇ ਗ੍ਰਾਫ ਨੂੰ ਅਸੀਂ ਉੱਚਾ ਚੱਕੀਏ। ਤੇ ਮੈਂ ਸਰਕਾਰਾਂ ਤੋਂ ਵੀ ਇਹੀ ਬੇਨਤੀ ਕਰਦਾ ਵੀ ਜੇ ਸਾਡੀ ਥੋੜ੍ਹੀ ਜਿਹੀ ਹੈਲਪ ਕਰਨਗੇ, ਜਿਵੇਂ ਸਾਨੂੰ ਛੋਟੇ six side hockey grounds provide ਕਰਨ ਤੇ ਰਾਊਂਡ ਗਲਾਸ ਤੋਂ ਸਾਨੂੰ ਜਿਹੜੀ ਹੈ ਸਪੋਰਟਸ ਕਿਟਸ ਪ੍ਰੋਵਾਈਡ ਹੋ ਰਹੀਆਂ ਤੇ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੀ ਸਾਨੂੰ ਬਹੁਤ ਮਦਦ ਕਰ ਰਿਹਾ। ਤੇ ਜਿਹੜਾ ਪਿਛਲਾ ਸੈਸ਼ਨ ਜਿਹੜਾ ਸਾਡਾ ਹੈਗਾ 2024-25, ਸਾਡੇ ਚਾਰ ਕੁੜੀਆਂ ਜਿਹੜੀਆਂ ਨੈਸ਼ਨਲਸ ਖੇਡੀਆਂ ਤੇ ਉਹਦੇ 'ਚ ਅੰਡਰ 14 'ਚ, ਅੰਡਰ 17 ਤੇ ਅੰਡਰ 19। ਤੇ ਜਿੱਥੇ ਸਾਡਾ ਖੇਡਣ ਦਾ ਖਾਬ ਹੁੰਦਾ, ਰਾਂਚੀ ਅਸੀਂ ਨੈਸ਼ਨਲਸ ਖੇਲ ਕੇ ਆਏ ਹਾਂ ਸਾਡੇ ਬੱਚੇ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਿਆ ਹੈ ਕਿ ਬੱਚੇ ਅੱਗੇ ਜਾਣ। ਤੇ ਪਿਛਲੇ ਸਾਲ ਅਸੀਂ ਡਿਸਟ੍ਰਿਕਟ ਅੰਡਰ 14, 17, 19 ਤਿੰਨੋਂ ਗਰੁੱਪ 'ਚ ਅਸੀਂ ਚੈਂਪੀਅਨ ਰਹੇ ਹਾਂ ਤੇ ਸਟੇਟ ਲੈਵਲ ਤੇ ਸਾਡੀ ਪਰਫਾਰਮੈਂਸ ਬਹੁਤ ਵਧੀਆ ਰਹੀ ਹੈ। ਤੇ ਅਸੀਂ ਹੁਣ ਇਹੀ ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ ਟਾਈਮ 'ਚ ਸਾਡਾ ਹਾਕੀ ਜਿਹੜਾ ਹੈਗਾ ਬਹੁਤ ਇੰਪਰੂਵ ਹੋਵੇ ਤੇ ਆਉਣ ਵਾਲੇ ਟਾਈਮ 'ਚ ਸਾਡੇ ਬੱਚੇ ਜਿਹੜੇ ਅੱਗੇ ਨੈਸ਼ਨਲ ਲੈਵਲ 'ਤੇ ਮੈਡਲ ਲੈ ਕੇ ਆਉਣ।